ਮਨ ਰੇ ਸਦਾ ਭਜੋ ਹਰ ਸਰਣਾਈ, ਗੁਰ ਕਾ ਸ਼ਬਦ ਅੰਤਰ ਵਸੈ, ਤਾਂ ਹਰ ਵਿਸਰ ਨ ਜਾਈ। ਜਦੋਂ ਜੀਵ ਆਤਮਾ ਇੱਕ ਮਨ ਹੋ ਕੇ ਇਕਾਗਰਤਾ ਨਾਲ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੀ ਹੈ, ਉਹਦੇ ਮਨ ਵਿੱਚ ਨਾਮ ਰਮ ਜਾਂਦਾ ਹੈ। ਸ਼ਬਦ ਦਾ ਜਿਹੜਾ ਪ੍ਰਭਾਵ ਹੈ ਉਹ ਮਨ 'ਤੇ ਪੈ ਜਾਂਦਾ ਹੈ ਅਤੇ ਮਨ ਆਤਮਿਕ ਆਨੰਦ ਮਾਣਦਾ ਹੈ। ਪਰਮੇਸ਼ਰ ਪਰਮਾਤਮਾ ਦੇ ਨਾਲ ਮਨ ਇਕਾਗਰਤਾ ਵਿੱਚ ਲੀਨ ਹੋ ਜਾਂਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਜੋ ਪਾਵਨ ਸ਼ਬਦ ਹੈ ਗੁਰੂ ਸਾਹਿਬ ਜੀਆਂ ਦਾ, ਰਹਾਉ ਦੀ ਪੰਕਤੀ ਹੈ। ਇਸ ਬੰਦ ਵਿੱਚ ਗੁਰੂ ਸਾਹਿਬ ਜੀਆਂ ਨੇ ਸੰਬੋਧਨ ਕੀਤਾ ਵੀ ਹੇ ਜੀਵ ਆਤਮਾ, ਤੂੰ ਹਮੇਸ਼ਾ ਹਮੇਸ਼ਾ ਪਰਮੇਸ਼ਰ ਦਾ ਨਾਮ ਜਪ। ਗੁਰੂ ਦੀ ਸ਼ਰਨ ਵਿੱਚ ਆ ਕੇ ਨਾਮ ਜਪਣਾ, ਆਰਾਧਨਾ ਕਰਨੀ ਤੇ ਮਨ ਵਿੱਚ ਆਨੰਦ ਬਣਦਾ ਹੈ, ਖੇੜਾ ਬਣਦਾ ਹੈ। ਭਾਵ ਗੁਰਮੁਖ ਹੋ ਕੇ ਨਾਮ ਜਪਿਆਂ ਪਰਮਾਤਮਾ ਦੀ ਕਿਰਪਾ ਅਸੀਸ ਪ੍ਰਾਪਤ ਹੁੰਦੀ ਹੈ। ਗੁਰੂ ਦੇ ਸ਼ਬਦ ਨਾਲ ਜਦੋਂ ਇਨਸਾਨ ਜੁੜਦਾ ਹੈ, ਉਹਦੇ ਮਨ ਦੀ ਜਿਹੜੀ ਅਵਸਥਾ ਹੈ ਉਹ ਨਿਰਮਲ ਹੋ ਜਾਂਦੀ ਹੈ। ਭਾਵ ਸ਼ਬਦ ਦੇ ਨਾਲ ਜੁੜਿਆਂ ਸੁਰਤੀ ਉੱਚੀ ਉੱਠਦੀ ਹੈ। ਸ਼ਬਦ ਦਾ ਪ੍ਰਭਾਵ ਮਨ ਨਿਰਮਲ ਕਰ ਦਿੰਦਾ ਹੈ, ਵਿਕਾਰਾਂ ਵਾਲੀ ਮੈਲ ਦੂਰ ਹੋ ਜਾਂਦੀ ਹੈ। ਮਨ ਅੰਤਰਮੁਖੀ ਹੋ ਕੇ ਪਰਮਾਤਮਾ ਨੂੰ ਜਪਦਾ ਹੈ ਤੇ ਉਹਦੇ ਹਿਰਦੇ ਵਿੱਚੋਂ ਫਿਰ ਕਦੇ ਪਰਮਾਤਮਾ ਵਿਸਰਦਾ ਨਹੀਂ। ਗੁਰ ਕਾ ਸ਼ਬਦ ਅੰਤਰ ਵਸੇ ਤਾਂ ਹਰ ਵਿਸਰ ਨਾ ਜਾਈ। ਗੁਰੂ ਦੀ ਕਿਰਪਾ ਨਾਲ ਜਦੋਂ ਸ਼ਬਦ ਹਿਰਦੇ ਟਿਕ ਜੇ, ਫਿਰ ਪਰਮਾਤਮਾ ਨਹੀਂ ਭੁੱਲਦਾ, ਪਰਮੇਸ਼ਰ ਵਿਸਰਦਾ ਨਹੀਂ। ਇਹ ਵਡਿਆਈ ਹੈ ਭਾਈ ਗੁਰੂ ਦੇ ਸ਼ਬਦ ਦੀ। ਮਹਾਰਾਜ ਕਹਿੰਦੇ ਨੇ, ਜਿਉ ਮੰਦਰ ਕੋ ਥੰਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਨ। ਜਿਸ ਤਰ੍ਹਾਂ ਭਾਈ ਦੀਵਾਰਾਂ ਨੂੰ ਰੋਕਦੀਆਂ ਨੇ, ਲੈਂਟਰ ਨੂੰ, ਛੱਤ ਨੂੰ ਰੋਕਦੀਆਂ ਨੇ, ਥੰਮਲੇ ਲਾ ਲਓ, ਜੋ ਸਪੋਰਟ ਹੁੰਦੀ ਹੈ, ਛੱਤ ਰੁਕੀ ਰਹਿੰਦੀ ਹੈ, ਡਿੱਗਦੀ ਨਹੀਂ। ਇਸ ਤਰ੍ਹਾਂ ਗੁਰੂ ਪਿਆਰਿਓ, ਗੁਰੂ ਦਾ ਸ਼ਬਦ ਜਿਹੜਾ ਹੈ ਮਨ ਨੂੰ ਵਿਕਾਰਾਂ ਵਾਲੇ ਪਾਸੇ ਨਹੀਂ ਜਾਣ ਦਿੰਦਾ, ਮਾਇਆ ਦੇ ਪ੍ਰਭਾਵ ਤੋਂ ਬਚਾ ਕੇ ਰੱਖਦਾ ਹੈ ਤੇ ਮਨ ਨਿਰਮਲ ਹੋ ਜਾਂਦਾ ਹੈ। ਅੰਦਰੋਂ ਵੀ ਨਿਰਮਲ, ਤੇ ਉਹਦੀ ਕਰਨੀ ਵੀ ਨਿਰਮਲ ਹੋ ਜਾਏਗੀ, ਕਿਉਂਕਿ ਮਨ ਦੇ ਵਿਚਾਰ ਗੁਰਮਤਿ ਅਨੁਸਾਰ ਹੋ ਗਏ, ਫਿਰ ਗਿਆਨ ਇੰਦਰੀ ਕਰਮ ਇੰਦਰੀ ਉਸ ਤਰ੍ਹਾਂ ਹੀ ਕੰਮ ਕਰਦੇ ਨੇ, ਫਿਰ ਉਸ ਦੇ ਅੰਦਰ ਪਰਮਾਤਮਾ ਦਾ ਨਿਰਮਲ ਭਾਉ ਪੈਦਾ ਹੋ ਜਾਂਦਾ ਹੈ, ਜਿਸ ਕਰਕੇ ਉਸ ਨੂੰ ਪਰਮਾਤਮਾ ਨੇੜੇ ਜਾਪਦਾ ਹੈ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੀ ਅਭੰਗੰ ਪੁੱਤ। ਐਸੇ ਰੱਬ ਨੂੰ ਭਈ ਵਾਰ ਵਾਰ ਯਾਦ ਕਰੀਏ, ਸਿਮਰਨ ਕਰੀਏ। ਗੁਰੂ ਮਹਾਰਾਜ ਜੀ ਨੇ ਇਹ ਅਮੋਲਕ ਜੀਵਨ ਬਖਸ਼ਿਆ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਹੀ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਗੁਰੂ ਦੀ ਸੇਵਾ, ਪਰਮਾਤਮਾ ਦਾ ਸਿਮਰਨ, ਰੱਬ ਦੀ ਸੇਵਾ, ਪਰਮਾਤਮਾ ਦਾ ਸਿਮਰਨ, ਰਜਾ ਵਿੱਚ ਤੁਰਨਾ, ਭਾਣਾ ਮੰਨਣਾ, ਇਹ ਲਾਜ਼ਮੀ ਹੈ। ਜਿਉਂ-ਜਿਉਂ ਅਵਸਥਾ ਬਣਦੀ ਹੈ, ਸ਼ਬਦ ਦੀ ਮਨ ਦੇ ਉੱਤੇ ਪ੍ਰਭਾਵ ਬਣਦਾ ਹੈ ਨਾ, ਫਿਰ ਤੁਹਾਡਾ ਮਨ ਇਕਾਗਰ ਹੋ ਜਾਏਗਾ। ਫਿਰ ਮਨ ਬਾਹਰ ਮੁਖੀ ਨਹੀਂ, ਅੰਤਰਮੁਖੀ ਹੋ ਕੇ ਰੱਬ ਦਾ ਨਾਮ ਸਿਮਰਦਾ ਹੈ ਤੇ ਪਰਮਾਤਮਾ ਦੀਆਂ ਖੁਸ਼ੀਆਂ ਅਸੀਸਾਂ ਮਾਣਦਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ਼ਬਦ ਗੁਰੂ ਅੰਗ ਸੰਗ ਸਹਾਈ ਹੋ ਕੇ ਵਰਤੇ ਨੇ। ਗੁਰਮੁਖ ਅੰਤਰ ਸ਼ਾਂਤ ਹੈ, ਮਨ ਤਨ ਨਾਮ ਸਮਾਈ। ਉਹ ਫਿਰ ਗੁਰਮੁਖ ਪਿਆਰੇ ਨਾਮ ਨਾਲ ਜੁੜ ਕੇ ਆਤਮਿਕ ਆਨੰਦ ਵਿੱਚ ਰਹਿੰਦੇ ਨੇ, ਸਹਿਜ ਅਵਸਥਾ ਦੇ ਧਾਰਨੀ ਬਣ ਜਾਂਦੇ ਨੇ, ਮਨ ਡੋਲਦਾ ਨਹੀਂ। ਹੁਣ ਵਿਕਾਰ ਉਸ ਨੂੰ ਭਰਮਾ ਨਹੀਂ ਸਕਦੇ, ਨਾ ਮਾਇਆ ਡੁਲਾ ਸਕਦੇ, ਕਿਉਂਕਿ ਅੰਦਰ ਸੱਚ ਹੈ। ਸੱਚ ਪਰਮਾਤਮਾ ਦਾ ਨਾਮ ਹੈ। ਪਰਮੇਸ਼ਰ ਦਾ ਨਾਮ ਬਹੁਤ ਵੱਡੀ ਇੱਕ ਤਾਕਤ ਹੈ, ਬੇਸ਼ੁਮਾਰ ਬੇਅੰਤ ਹੈ ਉਹ। ਜਿਉਂ-ਜਿਉਂ ਗੁਣ ਗਾਵਾਂਗੇ, ਗੁਣਾਂ ਵਿੱਚ ਸਮਾ ਕੇ ਰੱਬ ਦਾ ਰੂਪ ਹੋ ਜਾਵਾਂਗੇ। ਪਰ ਗੁਰੂ ਪਿਆਰਿਓ, ਪਰਮਾਤਮਾ ਤੋਂ ਬੇਮੁਖ ਹੋ ਕੇ ਸੁੱਖ ਨਹੀਂ, ਸਭ ਸੁੱਖ ਪਰਮਾਤਮਾ ਦੇ ਨਾਮ ਵਿੱਚ। ਇਸ ਕਰਕੇ ਗੁਰੂ ਮਹਾਰਾਜ ਕਿਰਪਾ ਕੀਤੀ, ਮਨ ਰੇ ਸਦਾ ਭਜੋ ਹਰ ਸਰਣਾਈ। ਭਾਈ ਹਮੇਸ਼ਾ ਹਮੇਸ਼ਾ ਗੁਰਮੁਖ ਹੋ ਕੇ ਰੱਬ ਦਾ ਨਾਮ ਜਪੀਏ ਤੇ ਜੀਵਨ ਵਿੱਚ ਖੁਸ਼ੀਆਂ ਮਾਣੀਏ, ਪਰਮਾਤਮਾ ਦੇ ਅਸੀਸਾਂ ਦੇ ਪਾਤਰ ਬਣੀਏ। ਗੁਰੂ ਸਾਹਿਬ ਸਹਾਈ ਹੋਣ, ਆਪ ਅੰਗ ਸੰਗ ਕਿਰਪਾ ਕਰਕੇ ਸਭ ਦਾ ਭਲਾ ਕਰਨ। ਨਾਮ ਜਪਣਾ ਮੁੱਢਲਾ ਕਰਮ ਹੈ, ਉਹ ਧਰਮ ਭਾਈ ਧਨਾਢ ਹੈ ਜਿਸ ਧਰਮ ਦੇ ਅਨੁਯਾਈ ਨਾਮ ਜਪਦੇ ਨੇ ਪਰਮਾਤਮਾ ਦਾ ਤੇ ਸੱਚੀ ਕਮਾਈ ਕਰਦੇ ਨੇ, ਧਰਮ ਵਾਲੀ ਕਿਰਤ ਕਰਦੇ ਨੇ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।